ਸਾਡੀ ਗੱਡੀ ਦੇ ਸਰ ਮਗਰ ਆ ਗਏ। ਸ਼ਨੀ ਮੰਦਿਰ ਦੇ ਅੱਗੇ ਜਾ ਕੇ ਉਹਨਾਂ ਨੇ ਗੱਡੀ ਕ੍ਰਾਸ ਕਰਕੇ ਰੋਕੀ, ਡਾਂਗਾਂ ਬਿਨਾਂ ਕਹੇ ਸ਼ੁਰੂਆਤ ਕਰਤੀ ਸਰ ਉਹਨਾਂ ਨੇ ਬਰਸਾਤ, ਜਨਾਨੀ ਦੇ ਵੀ ਬੰਦੇ ਦੇ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਹਟੇ, ਫਿਰ ਮੇਰੇ ਦੁਆਲੇ ਹੋਏ ਉਹ। ਕਹਿੰਦੇ ਤੂੰ ਸੱਚ ਦੱਸ ਕੀ ਸੱਚ ਆ। ਮੈਨੂੰ ਮਾਰਦੇ ਰਹੇ ਸਰ, ਮੈਂ ਸੱਚ ਕੀ ਦੱਸਦਾ? ਜੋ ਸੱਚ ਸੀ ਉਹੀ ਦੱਸਦਾ ਕਿ ਮੈਂ ਗੱਡੀ ਚਲਾਉਣਾ ਵਾ, ਹੋਰ ਮੈਂ ਕੀ ਦੱਸ ਦਿੰਦਾ? ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਸਰ, ਬੇਇੰਤਹਾ ਡੰਡੇ ਮਾਰੇ, ਮੇਰੇ ਸਿਰ 'ਚ ਵੀ ਦਰਦ। ਇਹ ਆਪ ਚਿੱਟੀ ਵਰਦੀ ਦੇ ਵਿੱਚ ਜਿਹੜੇ ਸਭ ਤੋਂ ਵੱਡੇ ਲੁਟੇਰੇ ਆ ਸਰ। ਮੇਰੇ ਸਰ ਡਾਂਗਾਂ ਮਾਰੀਆਂ ਉਹਨਾਂ ਨੇ, ਸਿੱਧੀਆਂ ਵੀ ਮਾਰੀਆਂ ਤੇ ਏਦਾਂ ਚੁਬੋ ਚੁਬੋ ਕੇ ਵੀ ਮੇਰੇ ਮਾਰੀਆਂ। ਤੁਸੀਂ ਮੇਰੀ ਸਕੈਨਿੰਗ ਕਰਾ ਕੇ ਦੇਖ ਸਕਦੇ ਹੋ ਜੇ ਮੈਂ ਝੂਠ ਬੋਲ ਰਿਹਾ। ਲਾਸ਼ਾਂ ਪਈਆਂ ਹੋਈਆਂ ਮੇਰੇ ਸਰੀਰ ਤੇ, ਤੁਰਦਾ ਵਾ ਤੇ ਦੁਮ ਦੁਮ ਦੀ ਆਵਾਜ਼ ਆ ਰਹੀ ਹੈ ਭਾਜੀ, ਏਦਾਂ ਲੱਗਦਾ ਅੰਦਰ ਕੁਝ ਖੜਕ ਰਿਹਾ। ਜਦੋਂ ਤੁਸੀਂ ਗੱਡੀ ਦੀ ਤਲਾਸ਼ੀ ਲੈ ਲਈ, ਮੇਰੀ ਤਲਾਸ਼ੀ ਲੈ ਲਈ, ਸਭ ਕੁਝ ਵੈਰੀਫਾਈ ਕਰ ਲਿਆ, ਫਿਰ ਤਾਂ ਕੁਝ ਮਤਲਬ ਹੀ ਨਹੀਂ ਬਣਦਾ ਸਰ।
ਫਿਰ ਤਾਂ ਨਹੀਂ ਬਣਦਾ ਮਾਰਨ ਦਾ।
ਅਫਸਰ ਨੇ ਜਾਂਦੇ ਮੈਨੂੰ ਇੱਕ ਗੱਲ ਕਹੀ, ਭਲਾ ਮਾਨਸ ਸੀ ਅਫਸਰ, ਕਹਿੰਦਾ ਬੇਟਾ ਤੈਨੂੰ ਨਹੀਂ ਪਤਾ ਇਹ ਚਿੱਟਾ ਵੇਚਦੇ। ਪੁਲਿਸ ਵਾਲੇ ਨੂੰ ਜਿਹਨੇ ਮੈਨੂੰ ਮਾਰਿਆ ਨਾ, ਉਹਨੂੰ ਵੀ ਏਦਾਂ ਮਾਰਿਆ ਜਾਵੇ ਤੇ ਇਹਨੂੰ ਪਤਾ ਲੱਗੇ ਨਾ ਕੀ ਦਰਦ ਹੁੰਦੀ ਆ। ਉਹਨੂੰ ਸਸਪੈਂਡ ਕੀਤਾ ਜਾਵੇ, ਤੈਨੂੰ ਪਤਾ ਲੱਗੇ ਕਿੱਦਾਂ ਕਿਸੇ ਨੂੰ।
ਅੱਜ ਇਹਨੂੰ ਮਾਰਿਆ ਕੁੱਟਿਆ, ਤਸੀਹੇ ਦਿੱਤੇ, ਠੀਕ ਆ, ਇਹਦੇ ਅੱਜ ਸੱਟਾਂ ਲੱਗੀਆਂ ਨੇ, ਹੁਣ ਕੌਣ ਇਹਦਾ ਜ਼ਿੰਮੇਦਾਰ ਆ?
ਜੇ ਮੁਲਾਜ਼ਮ ਦੇ ਕੋਈ ਹੱਥ ਲਾ ਦੇ, ਹਰੇਕ ਤੁਹਾਨੂੰ ਪਤਾ ਉਹ ਕੀ ਕਰਦੇ ਹੈਗੇ, ਤਾਂ ਉਹ ਵੀ ਇਨਸਾਨ ਆ, ਸਿਰਫ ਇੱਕ ਕੱਪੜਾ ਹੀ ਆ ਉਹਨਾਂ ਦਾ ਜਿਹਦੀ ਰਿਸਪੈਕਟ ਕਰਦੇ ਆ।
ਰਿਸਪੈਕਟ ਤਾਂ ਯੂਨੀਫਾਰਮ ਦੀ ਆ।
ਯੂਨੀਫਾਰਮ। ਪੁਲਿਸ ਵਾਲੇ ਨੂੰ ਜਿਹਨੇ ਮੈਨੂੰ ਮਾਰਿਆ ਨਾ, ਉਹਨੂੰ ਵੀ ਏਦਾਂ ਮਾਰਿਆ ਜਾਵੇ ਤੇ ਇਹਨੂੰ ਪਤਾ ਲੱਗੇ ਨਾ ਕੀ ਦਰਦ ਹੁੰਦੀ ਆ। ਉਹਨੂੰ ਸਸਪੈਂਡ ਕੀਤਾ ਜਾਵੇ, ਤੈਨੂੰ ਪਤਾ ਲੱਗੇ ਕਿੱਦਾਂ ਕਿਸੇ ਨੂੰ।
United Post ਦੇਖ ਰਹੇ ਹੋ ਤੁਸੀਂ ਤਾਂ ਮੈਂ ਤੁਹਾਡਾ ਆਪਣਾ ਮਨੋਜ ਜੀਰਾ। ਦੋਸਤੋ, ਇਹ ਸਰਕਾਰਾਂ ਸ਼ਾਇਦ ਅੰਨੀਆਂ ਬੋਲੀਆਂ ਨੇ। ਪਹਿਲਾਂ ਤਾਂ ਕਹਿੰਦੀਆਂ ਨੇ ਪੜ੍ਹ ਲਿਖ ਕੇ ਕੁਝ ਬਣੋ। ਜਦੋਂ ਬੰਦਾ ਕੁਝ ਪੜ੍ਹ ਲਿਖ ਕੇ ਬਣ ਜਾਂਦਾ, ਫਿਰ ਇਹਨੂੰ ਰੋਜ਼ਗਾਰ ਨਹੀਂ ਮਿਲਦਾ। ਜੇ ਰੋਜ਼ਗਾਰ ਮਿਲਦਾ ਤਾਂ ਤਸੀਹੇ ਮਿਲਦੇ ਨੇ, ਇੱਦਾਂ ਕੰਮ ਕਰਾਉਂਦੇ ਨੇ ਜਿੱਦਾਂ ਕੋਈ ਜਾਨਵਰ ਹੋਵੇ। ਖਾਸ ਕਰਕੇ ਐਸ ਸੀ ਬੀ ਸੀ ਭਾਈਚਾਰੇ ਨੂੰ ਇਹ ਤਸ਼ੱਦਦ ਜੁਗਾ ਜੁਗਾ ਤੋਂ ਸਹਿਣਾ ਆ ਰਿਹਾ ਤੇ ਜੁਗਾ ਜੁਗਾ ਤੋਂ ਸਹਿਣਾ ਪੈ ਰਿਹਾ। ਮੇਰੇ ਨਾਲ ਇੱਕ ਨੌਜਵਾਨ ਆ, ਰੋ ਰਿਹਾ, ਅੱਖਾਂ ਭਰੀਆਂ ਹੋਈਆਂ ਨੇ। ਜਿਹੜੇ ਪਿਤਾ ਜੀ ਐਡਵੋਕੇਟ ਨੇ, ਮਾਂ ਐਮਬੀਬੀਐਸ ਡਾਕਟਰ ਨੇ, ਦੋ ਭੈਣਾਂ ਐਡਵੋਕੇਟ ਨੇ, ਪਰ ਇੱਕ ਕੈਨੇਡਾ ਤੇ, ਪਰ ਖੁਦ ਵੀ ਇੰਜੀਨੀਅਰ ਆ ਤੇ ਐਮਟੈਕ ਕੀਤਾ ਹੋਇਆ, ਇੰਜੀਨੀਅਰਿੰਗ ਕੀਤੀ ਹੋਈ ਆ, ਪਰ ਕਿਸੇ ਕਾਰਨ ਮਨਪਸੰਦ ਨੌਕਰੀ ਨਹੀਂ ਮਿਲੀ ਜਾਂ ਕੋਈ ਨਹੀਂ ਹੋਈ, ਪਰ ਪਰ ਕਰਪਸ਼ਨ ਨਹੀਂ ਸਹੀ ਤੇ ਆਪਣਾ ਆਟੋ ਕਿਰਾਏ ਤੇ ਲੈ ਕੇ ਰੋਜੀ ਰੋਟੀ ਕਰਨ ਲੱਗ ਗਿਆ।
ਇੱਕ ਕੈਨੇਡਾ ਵਾ। ਕਰਪਸ਼ਨ ਨਹੀਂ ਸਰ ਇੰਨੀ ਹੈ
ਇੱਕ ਤੇਰਾਂ ਸਾਲ ਦੀ ਬੇਟੀ ਤੇ ਇੱਕ ਸੱਤ ਸਾਲ ਦਾ ਮੁੰਡਾ ਇਹਦਾ ਹੈਗਾ। ਪਰ ਕੀ ਮਾਮਲਾ ਤੁਹਾਨੂੰ ਦੱਸਦੀ ਆ, ਜਿਹਦੀ ਅੱਖਾਂ 'ਚ ਅਥਰੂ ਕਿਉਂ ਆ ਤਾਂ ਇਹਦੇ ਸਰੀਰ ਦੇ ਉੱਤੇ ਆ ਲਾਸ਼ਾਂ, ਇਹਦੇ ਸਰੀਰ ਉੱਤੇ ਆ ਲਾਸ਼ਾਂ ਕਿਉਂ ਨੇ, ਇਹ ਵੀ ਤੁਹਾਨੂੰ ਕਾਰਨ ਦੱਸ ਦਿੰਦੇ ਆ। ਕਿਉਂਕਿ ਜਦੋਂ ਘਰ ਦੇ ਵਿੱਚ ਆਟਾ ਨਾ ਹੋਵੇ ਤੇ ਕਿਤੇ ਨਾ ਕਿਤੇ ਬੰਦੇ ਨੂੰ ਇੱਦਾਂ ਹੁੰਦਾ ਵੀ ਮੈਂ ਆਪਣੇ ਬੱਚਿਆਂ, ਆਪ ਤਾਂ ਭੁੱਖਾ ਰਹਿ ਲਾਂਗਾ ਪਰ ਆਪਣੇ ਬੱਚਿਆਂ ਨੂੰ ਰੋਟੀ ਦੇਣੀ ਆ। ਪਰ ਉਹ ਰੋਟੀ ਲਈ ਜਦੋਂ ਉਹ ਕੰਮ ਤੇ ਨਿਕਲਦਾ ਤੇ ਦੇਰ ਸਵੇਰ ਵੀ ਹੋ ਜਾਂਦੀ ਆ। ਪਰ ਪ੍ਰਸ਼ਾਸਨ ਅਧਿਕਾਰੀ ਜਿਨ੍ਹਾਂ ਨੂੰ ਚੋਰਾਂ ਨੂੰ ਫੜਨਾ ਆ, ਜਿਨ੍ਹਾਂ ਡਕੈਤਾਂ ਨੂੰ ਫੜਨਾ ਆ, ਉਹਨਾਂ ਨੂੰ ਤਾਂ ਸ਼ਾਇਦ ਨਹੀਂ ਫੜਦੇ, ਪਰ ਗਰੀਬ ਬੰਦੇ ਉੱਤੇ ਉਹਨਾਂ ਦੀ ਸੋਟੀ ਬਖੂਬ ਚੱਲਦੀ ਹੈ। ਇੱਧਰ ਹੀ ਮਾਮਲਾ ਲੁਧਿਆਣੇ ਦਾ।
ਸਰ, ਰਿਮਾਂਡ ਦੇ ਵਿੱਚ ਵੀ ਕੋਈ ਸਿਰ ਤੇ ਨਹੀਂ ਮਾਰਦਾ।
ਤਹਿਤ
ਮੇਰੇ ਫਾਦਰ ਸਾਹਿਬ ਐਡਵੋਕੇਟ ਆ, I know about law. This is not good for you know us, both of us.
Brother, ਮਾਮਲਾ ਕੀ ਹੋਇਆ ਸੀਗਾ? ਕੀ ਤੇ ਪਰਿਵਾਰ ਵੈਲ ਸੈਟਲ ਤੁਹਾਡਾ ਸੈਟਲਡ ਆ, ਤੁਸੀਂ ਆਟੋ ਚਲਾਣੇ ਕੀ ਕਰਨਾ? ਪਹਿਲਾਂ ਤਾਂ ਆਟੋ ਚਲਾਉਣ ਦਾ ਤਾਂ ਕੀ ਹੋਇਆ ਮਾਮਲਾ ਰਾਤੀ?
ਕਾਰਨ ਸਰ ਕੁਝ ਨਹੀਂ ਹੈ, ਜੋਬ ਨਹੀਂ ਮਿਲੀ, ਹੁਣ ਮੈਂ ਕੀ ਕਰ ਸਕਦਾ?
ਜੀ
ਹਰ ਜਗ੍ਹਾ ਧੱਕੇ ਖਾ ਲਏ, ਠੀਕ ਹੈ, ਨਹੀਂ ਮਿਲੀ ਜੋਬ ਔਰ ਫਿਰ ਮੈਂ ਗੱਡੀ ਫੜ
ਜੀ
ਤੇ ਜੌਬ ਮੰਗਦੇ ਵੀ ਬਿਨਾਂ ਪੈਸੇ ਤੋਂ ਮਿਲਦੀ ਨਹੀਂ ਕਿਤੇ ਵੀ।
ਲਈ।
ਜੀ
ਪਹਿਲਾਂ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਨੇ, ਫਿਰ ਜਾ ਕੇ ਜੌਬ ਦੀ ਗੱਲ ਹੁੰਦੀ।
ਜੀ
ਅੱਧ ਕੋਈ ਲੈ ਜਾਂਦਾ, ਅੱਧ ਜਿਹੜਾ ਜੌਬ ਲਵਾਉਂਦਾ ਉਹ ਵੀ ਪੈਸੇ ਵੱਖਰੇ ਮੰਗਦਾ, ਫਿਰ ਜੇ ਲੱਗ ਜਾਂਦਾ ਅੱਧੀ ਸੈਲਰੀ ਫਿਰ ਮੰਗਦਾ। ਕੀ ਬੰਦਾ ਕਰੂ? ਘਰ ਚਲਾਊਗਾ ਕਿ ਉਹਨਾਂ ਦੇ ਘਰ ਪੂਰੇ ਕਰੂਗਾ?
ਜੀ
ਇਸ ਲਈ ਮਜਬੂਰੀ ਬੰਦੇ ਨੂੰ ਹੋਰ ਕੁਝ ਨਹੀਂ ਮਿਲਦਾ, ਐਂਡ ਤੇ ਸਿਰਫ ਆਟੋ ਹੀ ਬਚਦੇ ਆ, ਹੋਰ ਕੋਈ ਉਹਨਾਂ ਕੋਲ ਜੇ ਨਹੀਂ ਮਿਹਨਤ।
ਆਟੋ ਹੀ ਬਚ ਸਰ।
ਹੁਣ ਮਿਹਨਤ ਜੇ ਕੋਈ ਕਰਦਾ ਪਿਆ, ਘੱਟੋ ਘੱਟ ਇੰਨੀ ਕੁ ਤਾਂ ਬੇਨਤੀ ਪ੍ਰਵਾਨ ਕਰੋ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਤਾਂ ਕਰ ਲੈਣ ਦਿਓ। ਲੁੱਟਾਂ ਖੋਹਾਂ ਵਾਲੇ ਚਿੱਟੇ ਵੇਚਦੇ ਪਏ, ਉਹ ਕੋਠੀਆਂ ਪਾ ਪਾ ਬੈਠੀ ਜਾਂਦੇ ਆ, ਕੋਈ ਉਹਨਾਂ ਵਾਸਤੇ ਕਾਨੂੰਨ ਨਹੀਂ ਬਣਿਆ ਹੋਇਆ।
ਜੀ।
ਸਵੇਰੇ ਚੱਕਦੇ ਨੇ, ਸ਼ਾਮੀ ਫਿਰ ਉਹ ਆਪਦੇ ਘਰੇ ਬੈਠੇ ਹੁੰਦੇ ਨੇ ਟੌਰ ਨਾਲ। ਠੀਕ ਆ ਜੀ।
ਕੀ ਨਾਮ ਆ ਤੁਹਾਡਾ?
ਇੱਕ ਹੋਰ ਵੀ ਗੱਲ ਕਰਨਾ ਚਾਹੁੰਦਾ, ਇਹਨਾਂ ਨੇ ਅਗਨੀ ਉਹ ਜਿਹੜੀ ਵੀਰ ਸਕੀਮ ਚਲਾਈ ਆ, ਇਹਨਾਂ ਨੇ ਤਾਂ ਬਲੀ ਦੇ ਬੱਕਰੇ ਤਿਆਰ ਕਰ ਲਏ। ਮਾਵਾਂ ਦੇ ਪੁੱਤ ਮਰਵਾਓ, ਕੋਈ ਸ਼ਹੀਦ ਨਹੀਂ, ਕੋਈ ਲੈਣਾ ਨਹੀਂ, ਟੱਟੂ ਦੀ ਗਿਣਤੀ 'ਚ ਆਊਗਾ ਬੰਦਾ। ਇਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ ਵੀ।
ਤੁਹਾਡੇ ਨਾਲ ਇਸ ਟਾਈਮ ਕੀ ਨਾਮ ਆ ਤੁਹਾਡਾ, ਕੀ ਹੋਇਆ ਰਾਤੀ?
ਮੇਰਾ ਵਿਕਰਮ ਨਾਮ ਆ ਭਾਜੀ।
ਜੀ
ਰਾਤੀ ਮੈਂ ਸਵਾਰੀ ਸਟੇਸ਼ਨ ਤੋਂ ਬਿਠਾ ਰਿਹਾ ਸੀ, ਮੇਰੇ ਕੋਲ ਤਿੰਨ ਸਵਾਰੀਆਂ ਬੈਠੀਆਂ।
ਜੀ ਕਿੰਨੇ ਕੁ ਸਮੇਂ ਦਾ ਟਾਈਮ ਸੀ?
ਅਪਰੋਕਸੀਮੇਟਲੀ ਹੋਣਾ ਜੀ ਸਾਢੇ ਗਿਆਰਾਂ ਪੌਣੇ ਬਾਰਾਂ ਦਾ, ਕਿਉਂਕਿ ਟ੍ਰੇਨ ਆਉਂਦੀ ਗਿਆਰਾਂ ਸਵਾ ਗਿਆਰਾਂ, ਉਹ ਲੇਟ ਹੋ ਗਈ ਸੀ ਤੇ ਮੈਂ ਰੁਕਣਾ ਹੀ ਸੀ, ਕਿਉਂਕਿ ਰਾਤ ਨੂੰ ਕੋਈ ਸਵਾਰੀ ਇੱਦਾਂ ਤਾਂ ਹੁੰਦੀ ਨਹੀਂ, ਟ੍ਰੇਨ ਵਾਲੀ ਜਾਂ ਬੱਸ ਵਾਲੀ ਸਵਾਰੀ ਰਾਤ ਨੂੰ ਕੌਣ ਇੱਦਾਂ ਜਾਏਗਾ ਇੱਧਰ ਉੱਧਰ।
ਅੱਛਾ ਜੀ, ਅੱਛਾ ਜੀ ਜੀ।
ਮੈਂ ਤਾਂ ਸਵਾਰੀ ਉਡੀਕ ਰਿਹਾ ਸੀ, ਮੈਨੂੰ ਤਿੰਨ ਸਵਾਰੀਆਂ ਮਿਲੀਆਂ, ਦੋ ਸਮਰਾਲਾ ਚੌਕ ਤੋਂ ਪਹਿਲਾਂ ਦੀ ਸੀ, ਉਹ ਮੈਂ ਲਾਹਤੀ ਆ। ਇੱਕ ਸਵਾਰੀ ਤਾਜਪੁਰ ਕੰਡੇ ਦੀ ਬੈਠੀ ਸੀ ਤੇ ਜਲੰਧਰ ਦੀ ਬੱਸਾਂ ਖੜਦੀਆਂ, ਮੈਂ ਉੱਥੇ ਜਾ ਕੇ ਗੱਡੀ ਰੋਕੀ ਸਵਾਰੀ ਵਾਸਤੇ, ਕਿਉਂਕਿ ਮੈਨੂੰ ਹੱਥ ਦਿੱਤਾ ਇੱਕ ਬੰਦਾ ਤੇ ਜਨਾਨੀ ਨੇ, ਕਹਿੰਦੇ ਵੀਰੇ ਜਾਓਗੇ? ਮੈਂ ਕਿਹਾ ਹਾਂਜੀ। ਕਿੱਥੇ ਜਾਣਾ? ਕਹਿੰਦੇ ਤਾਜਪੁਰ ਕੰਡੇ ਤੇ। ਮੈਂ ਕਿਹਾ ਬੈਠ ਜਾਓ। ਕਿਰਾਇਆ ਪੁੱਛਿਆ ਮੈਂ ਉਹਨਾਂ ਨੂੰ, ਕਿਰਾਇਆ ਦੱਸਿਆ, ਕਹਿੰਦੇ ਜ਼ਿਆਦਾ। ਮੈਂ ਕਿਹਾ ਚਲੋ ਤੁਸੀਂ ਦਸ ਘੱਟ ਦੇ ਦਿਓ, ਤੀਹ ਤੀਹ ਦੇ ਦਿਓ। ਉਹਨਾਂ ਨੂੰ ਮੈਂ ਬਿਠਾਇਆ, ਬੈਠ ਗਏ। ਜਿੱਥੇ ਤਾਜਪੁਰ ਰੋਡ ਦੀ ਝੁੱਗੀਆਂ ਆਉਂਦੀਆਂ, ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਉਹ ਮੈਨੂੰ ਕਹਿੰਦੇ ਦੋ ਮਿੰਟ ਰੁਕਿਓ ਭਾਜੀ, ਮੈਂ ਬਾਥਰੂਮ ਜਾਣਾ। ਮੈਂ ਰੋਕਤਾ, ਕੋਈ ਵੀ ਹੋਏਗਾ ਇਨਸਾਨ, ਤੁਸੀਂ ਵੀ ਮੇਰੀ ਜਗ੍ਹਾ ਜੇ ਡਰਾਈਵਰ ਹੋ, ਜਸਟ ਇਮੈਜੀਨੇਸ਼ਨ, ਤੇ ਰੋਕੇਗਾ।
ਚਲੋ ਨਾ ਵੀ ਹੋਵੇ, ਆਪਣੀ ਮਰਜ਼ੀ, ਅਗਲੀ ਨੇ ਆਪਣੀ ਮਰਜ਼ੀ ਨਾਲ ਰਖਵਾਇਆ।
ਬਿਲਕੁਲ ਸਰ। ਉਹ ਉਤਰੀ, ਉਹਦਾ ਨਾਲ ਦਾ ਜਿਹੜਾ ਮੈਨੂੰ ਨਹੀਂ ਪਤਾ ਸੀ ਕੌਣ ਆ, ਉਹ ਵੀ ਉਤਰਿਆ। ਸਾਹਮਣੋਂ ਇੱਕ ਬੁਲਟ ਤੋਂ ਬੰਦਾ ਆਇਆ, ਉਹ ਕਹਿੰਦਾ ਭਾਜੀ ਬੀੜੀ ਪਿਲਾ ਦਿਓ, ਕਿਉਂਕਿ ਮੈਂ ਬੀੜੀ ਪੀ ਰਿਹਾ ਸੀ ਸਰ, ਮੈਂ ਸਮੋਕਿੰਗ ਕਰਦਾ, ਜਸਟ ਓਨਲੀ ਮੈਂ ਸਮੋਕਿੰਗ ਕਰਦਾ।
ਉਹਨੇ ਮੇਰੇ ਕੋਲ ਬੀੜੀ ਮੰਗੀ, ਮੈਂ ਉਹਨੂੰ ਦੇਤੀ। ਤੇ ਜਦੋਂ ਉਹਨੂੰ ਬੀੜੀ ਮੈਂ ਫੜਾਈ ਆ, ਪੁਲਿਸ ਵਾਲੇ ਪਿੱਛੋਂ ਗੱਡੀ ਤੇ ਆਏ ਸਰ। ਬੁਲਟ ਵਾਲੇ ਨੇ ਤੇਜ਼ ਬੁਲਟ ਭਜਾ ਲਿਆ। ਪਹਿਲਾਂ ਉਹਨਾਂ ਨੇ ਥੋੜ੍ਹੀ ਜਿਹੀ ਗੱਲਬਾਤ, ਉਹਨਾਂ ਨੇ ਬਕਵਾਸਬਾਜ਼ੀ ਇੱਕ ਦੂਜੇ ਨਾਲ ਕੀਤੀ, ਜਿਹੜੇ ਮੇਰੇ ਆਟੋ 'ਚ ਬੈਠੇ ਸੀ ਉਹਨਾਂ ਦੇ ਨਾਲ ਵੀ, ਤੇ ਉਹਨਾਂ ਨੇ ਕੁਛ ਨਹੀਂ ਕਿਹਾ ਸਾਨੂੰ, ਉਹ ਚਲੇ ਗਏ ਉਹਦੇ।
ਮੁਲਾਜ਼ਮਾਂ ਨੇ?
ਹਾਂਜੀ, ਉਹ ਮੁਲਾਜ਼ਮ ਚਲੇ ਗਏ ਬੁਲਟ ਵਾਲੇ ਦੇ ਪਿੱਛੇ। ਜਦੋਂ ਬੁਲਟ ਵਾਲੇ ਨੂੰ ਨਹੀਂ ਪਕੜ ਪਾਏ ਜਿਹਨੂੰ ਉਹ ਫੜਨ ਆਏ ਸੀ, ਉਹ ਸਾਡੀ ਗੱਡੀ ਦੇ ਸਰ ਮਗਰ ਆ ਗਏ। ਸ਼ਨੀ ਮੰਦਿਰ ਦੇ ਅੱਗੇ ਜਾ ਕੇ ਉਹਨਾਂ ਨੇ ਗੱਡੀ ਕ੍ਰੋਸ ਕਰਕੇ ਰੋਕੀ, ਸ਼ੁ- ਡਾਂਗਾਂ ਬਿਨਾਂ ਕਹੇ ਸ਼ੁਰੂਆਤ ਕਰਤੀ ਸਰ ਉਹਨਾਂ ਨੇ ਬਰਸਾਤ, ਜਨਾਨੀ ਦੇ ਵੀ, ਬੰਦੇ ਦੇ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਹਟੇ, ਫਿਰ ਮੇਰੇ ਦੁਆਲੇ ਹੋਏ। ਉਹ ਕਹਿੰਦੇ ਤੂੰ ਸੱਚ ਦੱਸ, ਕੀ ਸੱਚ ਆ? ਮੈਨੂੰ ਮਾਰਦੇ ਰਹੇ ਸਰ। ਮੈਂ ਸੱਚ ਕੀ ਦੱਸਦਾ? ਜੋ ਸੱਚ ਸੀ ਉਹੀ ਦੱਸਦਾ ਕਿ ਮੈਂ ਗੱਡੀ ਚਲਾਉਂਦਾ ਵਾਂ, ਹੋਰ ਮੈਂ ਕੀ ਦੱਸ ਦਿੰਦਾ? ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਸਰ, ਬੇਇੰਤਹਾ ਡੰਡੇ ਮਾਰੇ ਮੇਰੇ ਸਿਰ 'ਚ ਵੀ, ਜਦ ਕਿ ਇਲੀਗਲ ਹੈ ਸਰ, ਹੱਥ ਨਹੀਂ ਲਾ ਸਕਦੇ। I know about law sir, I'm educated person
ਪਰ ਤੁਸੀਂ ਤਾਂ ਜਾਣਦੇ ਹੋ, ਪਰ ਉਹਨਾਂ ਨੂੰ ਕਿਹੜਾ ਸਮਝਾਵੇ ਜਦੋਂ ਉਹਨਾਂ ਕੋਲ ਚੋਰ ਨਹੀਂ ਫੜ ਹੁੰਦੇ, ਗਰੀਬ ਬੰਦੇ ਦਾ ਡੰਡਾ ਵਰਤਾਣਾ ਹੀ ਹੈ।
ਸਰ. ਫਿਰ ਤਾਂ ਹੀ ਤਾਂ ਅਸੀਂ ਸਿਰ ਕੱਢ ਕੌਮ ਚੋਂ ਬਿਲੋਂਗ ਕਰਦੇ ਆ, ਫਿਰ ਤਾਂ ਹੀ ਤਾਂ ਸਰ ਜਿਹਨੂੰ ਕ੍ਰਿਮੀਨਲ ਕਹਿ ਲਓ ਜੀ, ਭਾਸ਼ਾ 'ਚ ਇੱਕ ਕ੍ਰਿਮੀਨਲ ਵਰਡ ਹੈ, ਠੀਕ ਆ, ਗੈਂਗਸਟਰ ਕਹਿ ਦਿੰਦੇ ਆ।
ਕ੍ਰਿਮੀਨਲ ਕਹਿੰਦੇ ਫਿਰ ਪੈਦਾ ਹੁੰਦੇ ਆ।
ਇਹ ਆਪ ਚਿੱਟੀ ਵਰਦੀ ਦੇ ਵਿੱਚ ਜਿਹੜੇ ਸਭ ਤੋਂ ਵੱਡੇ ਲੁਟੇਰੇ ਆ ਸਰ।
ਫਿਰ ਕੀ ਹੋਇਆ ਤੁਹਾਡੇ? ਫਿਰ ਡਾਂਗਾ ਮਾਰੀਆਂ?
ਮੇਰੇ ਸਰ ਡਾਂਗਾ ਮਾਰੀਆਂ ਉਹਨਾਂ ਨੇ, ਸਿੱਧੀਆਂ ਵੀ ਮਾਰੀਆਂ ਤੇ ਤਾਂ ਚੁਬੋ ਚੁਬੋ ਕੇ ਵੀ ਮੇਰੇ ਮਾਰੀਆਂ। ਤੁਸੀਂ ਮੇਰੀ ਸਕੈਨਿੰਗ ਕਰਾ ਕੇ ਦੇਖ ਸਕਦੇ ਹੋ ਜੇ ਮੈਂ ਝੂਠ ਬੋਲ ਰਿਹਾ। ਲਾਸ਼ਾਂ ਪਈਆਂ ਹੋਈਆਂ ਮੇਰੇ ਸਰੀਰ ਤੇ, ਤੁਰਦਾ ਵਾਂ ਤੇ ਦੁਮ ਦੁਮ ਦੀ ਆਵਾਜ਼ ਆ ਰਹੀ ਹੈ ਭਾਜੀ, ਏਦਾਂ ਲੱਗਦਾ ਕਿ ਅੰਦਰ ਕੁਝ ਖੜਕ ਰਿਹਾ।
ਫਿਰ ਹੌਸਲਾ ਰੱਖ ਮੇਰਾ ਭਰਾ, ਤੇਰੇ ਨਾਲ ਖੜੇ ਆ, ਤੇਰੀ ਗੱਲ ਪਹੁੰਚਾਉਣ ਲਈ ਆਏ ਆ। ਤੂੰ ਗੱਲ ਸਾਨੂੰ ਦੱਸੀ ਆ ਤਾਂ ਤੇਰੀ ਪਹੁੰਚਾਉਣ ਆਏ ਆ ਨਾ। ਅਸੀਂ ਇਹ ਨਹੀਂ ਕਹਿੰਦੇ, ਠੀਕ ਆ, ਕੁਛ ਆਟੋ ਵਾਲੇ ਕੁਛ ਗਲਤ ਕਰਦੇ ਨੇ ਰਾਤ ਨੂੰ, ਇਹ ਸਨੈਚਿੰਗਾਂ ਕਰਦੇ ਨੇ, ਕੁਛ ਕਰਦੇ, ਪਰ ਸਾਰੇ ਨਹੀਂ, ਅਸੀਂ ਸਾਰਿਆਂ ਨੂੰ ਬਿਲੋਂਗ ਨਹੀਂ ਕਰ ਸਕਦੇ ਸਾਰਿਆਂ ਦੀ।
ਸਾਰੇ ਇੱਕੋ ਜਿਹੇ ਨਹੀਂ ਆਪਾਂ ਕਹਿ ਸਕਦੇ।
ਜਦੋਂ ਤੁਸੀਂ ਗੱਡੀ ਦੀ ਤਲਾਸ਼ੀ ਲੈ ਲਈ, ਮੇਰੀ ਤਲਾਸ਼ੀ ਲੈ ਲਈ, ਸਭ ਕੁਝ ਵੈਰੀਫਾਈ ਕਰ ਲਿਆ, ਫਿਰ ਤਾਂ ਕੁਝ ਮਤਲਬ ਹੀ ਨਹੀਂ ਬਣਦਾ ਸਰ।
ਫਿਰ ਤਾਂ ਨਹੀਂ ਬਣਦਾ ਮਾਰਨ ਦਾ। ਫਿਰ ਫਿਰ ਕੀ ਅੱਗੇ?
ਫਿਰ ਮਾਰੇ ਗਏ ਮੈਨੂੰ ਸਰ, ਮਾਰੀ ਗਏ, ਕਹਿੰਦੇ ਚੱਲ ਚੱਲ ਥਾਣੇ। ਮੈਂ ਨਹੀਂ ਗਿਆ ਉਹਨਾਂ ਨਾਲ ਸਰ, ਮੈਂ ਕਿਉਂ ਜਾਂਦਾ? ਉਸ ਤੋਂ ਬਾਅਦ ਉਹਨੇ ਮਾਰ ਮਾਰ ਕੇ ਆਪੇ ਗੱਡੀ ਮੋੜੀ, ਮੇਰੀ ਫੋਟੋ ਖਿੱਚੀ ਉਹਨਾਂ ਨੇ ਗੱਡੀ ਦੇ ਨਾਲ ਤੇ ਚਲੇ ਗਏ। ਉਹ ਅਫਸਰ ਨੇ ਜਾਂਦੇ ਹੋਏ ਮੈਨੂੰ ਇੱਕ ਗੱਲ ਕਹੀ, ਭਲਾ ਮਾਨਸ ਸੀ ਅਫਸਰ, ਕਹਿੰਦਾ ਬੇਟਾ ਤੈਨੂੰ ਨਹੀਂ ਪਤਾ ਇਹ ਚਿੱਟਾ ਵੇਚਦੇ। ਠੀਕ ਆ, ਮੇਰੇ ਵੱਲੋਂ ਚਿੱਟਾ ਵੇਚਣ, ਹਰਾ ਕਾਲਾ ਪੀਲਾ ਜੋ ਮਰਜ਼ੀ ਵੇਚਣ, ਮੈਂ ਕੋਈ ਅੰਤਰਯਾਮੀ ਥੋੜੀ, ਮੈਨੂੰ ਕੀ ਪਤਾ? ਮੈਂ ਤਾਂ ਆਪਣੀ ਸਵਾਰੀ ਬਿਠਾਈ ਸੀ।
ਇੱਕ ਸ਼ਖਸ ਆਪਣੇ ਘਰ ਦੀ ਰੋਟੀ ਚਲਾਉਣ ਨੂੰ ਰਾਤ ਨੂੰ ਆਟੋ ਚਲਾ ਰਿਹਾ, ਕਿਉਂਕਿ ਤਕਰੀਬਨ ਤੁਸੀਂ ਦੇਖਿਆ ਹੋਣਾ ਲੁਧਿਆਣਾ ਦੇ ਵਿੱਚ ਰਾਤ ਨੂੰ ਹੀ ਬੱਸ ਸਟੈਂਡ ਤੋਂ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਹੀ ਆਟੋ ਵਾਲੇ ਜ਼ਿਆਦਾ ਸਵਾਰੀਆਂ ਚੱਕਦੇ ਨੇ, ਕਿਉਂਕਿ ਤਕਰੀਬਨ ਰਾਤ ਨੂੰ ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਰਾਤ ਦੀ ਸਵਾਰੀ ਦਾ ਰੇਟ ਥੋੜ੍ਹਾ ਜ਼ਿਆਦਾ ਹੁੰਦਾ ਆ ਤੇ ਨਾ ਹੀ ਕੋਈ ਪੁਲਿਸ ਵਾਲਿਆਂ ਦਾ ਇੰਨਾ ਹੁੰਦਾ ਆ ਕਿ ਉਹ ਆ ਕੇ ਧਮਕਾਉਣ ਜਾਂ ਉੱਥੇ ਗੱਡੀ ਨਾ ਖੜੀ ਦੇਣ, ਕਿਉਂਕਿ ਰਾਤ ਨੂੰ ਸਟੇਸ਼ਨ ਦੇ ਬਾਹਰ ਗਸ਼ਤ ਥੋੜ੍ਹੀ ਘੱਟ ਹੁੰਦੀ ਆ ਤੇ ਹਰ ਇੱਕ ਨੂੰ ਉਮੀਦ ਹੁੰਦੀ ਆ ਵੀ ਰਾਤ ਠੰਡੇ ਵੇਲੇ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਢਿੱਡ ਭਰਿਆ ਜਾਵੇ, ਰੋਟੀ ਚਲਾਈ ਜਾਵੇ।
ਈ ਰਿਕਸ਼ਾ ਅੱਡੇ ਤੇ
ਪਰ ਜੇ ਇੱਕ ਸ਼ਖਸ ਰੋਟੀ ਚਲਾ ਰਿਹਾ ਤੇ ਉਹਨੂੰ ਇੱਦਾਂ ਨਿਰਮਮਤਾ ਨਾਲ ਕੁੱਟਣਾ, ਅਸੀਂ ਨਹੀਂ ਕਹਿੰਦੇ, ਅਸੀਂ ਇਹਦੀ ਜੇ ਇਹ ਗਲਤ ਸੀਗਾ ਦੀ ਜਾਂਚ ਹੋਣੀ ਚਾਹੀਦੀ ਸੀ, ਪਰ ਕਿਸੇ ਨੂੰ ਰਾਈਟਸ ਨਹੀਂ, ਪਰ ਕਿਸੇ ਨੂੰ ਹੱਕ ਹੱਥ ਚੱਕਣ ਦਾ ਅਧਿਕਾਰ ਨਹੀਂ ਹੈਗਾ ਬਿਨਾਂ ਕਿ ਜਾਣੇ।
ਮੈਨੂੰ ਫਾਂਸੀ ਚੜਾ ਦਿੰਦੇ ਜੇ ਮੈਂ ਗਲਤ ਹੁੰਦਾ ਸਰ, ਮੈਨੂੰ ਫਾਂਸੀ ਚੜਾ ਦਿੰਦੇ।
ਅੱਜ ਇਹਨੂੰ ਮਾਰਿਆ ਕੁੱਟਿਆ, ਤਸੀਹੇ ਦਿੱਤੇ, ਠੀਕ ਆ, ਇਹਦੇ ਅੱਜ ਸੱਟਾਂ ਲੱਗੀਆਂ ਨੇ, ਹੁਣ ਕੌਣ ਇਹਦਾ ਜ਼ਿੰਮੇਦਾਰ ਆ? ਅੱਜ ਮੈਡੀਕਲ ਕਰਾਉਣ ਆਏ ਹੋ ਇੱਥੇ?
ਜੇ ਇਹਨੂੰ ਕੁਝ ਹੋ ਜਾਂਦਾ ਭਾਜੀ ਉੱਥੇ, ਫੇਰ ਕਿਹਨੂੰ ਪਤਾ ਲੱਗਣਾ ਸੀ ਕੀ ਹੋਇਆ?
ਸਰ ਸਿਰ ਤੇ ਮਾਰਿਆ, ਕੌਣ ਜ਼ਿੰਮੇਦਾਰ ਸੀ ਜੇ ਮੈਂ ਮਰ ਜਾਂਦਾ ਸਿਰ ਤੇ ਸੱਟਾਂ ਲੱਗ।
ਫਿਰ ਤਾਂ ਬੱਚੇ ਵੀ ਰੁਲ ਗਏ ਸੀਗੇ ਇਹਦੇ।
ਮੈਂ ਤਾਂ ਆ ਦੇਖੋ, ਮੈਂ ਕਦਮ ਰੱਖ ਰਿਹਾ, ਮੈਂ ਬੋਲ ਰਿਹਾ ਨਾ, ਦੁਮ ਦੁਮ ਦੀ ਆਵਾਜ਼ ਆਉਂਦੀ ਆ ਆਹ ਚੀਜ਼ ਤੋਂ ਏਦਾਂ ਦੁਮ ਦੁਮ।
ਤੁਰਿਆ ਨਹੀਂ ਜਾ ਰਿਹਾ ਸਰ ਹੁਣ, ਤੁਰਿਆ ਨਹੀਂ, ਚੱਕਰ ਆ ਰਿਹਾ, ਫੜ ਫੜ ਕੇ ਲੈ ਕੇ ਆ ਰਿਹਾ, ਕਦੀ ਨਿੰਬੂ ਪਾਣੀ ਪਿਲਾ ਰਿਹਾ ਇਹਨੂੰ, ਕਦੀ ਲਿਮਕਾ।
ਜਾਣੀ ਕਿ ਤੁਹਾਨੂੰ ਕੁੱਟ ਕੇ ਫਿਰ ਉੱਥੇ ਛੱਡ ਕੇ ਤੇ ਅਫਸਰ ਨੇ ਕਿਹਾ ਵੀ ਜਿਹੜੇ ਲੋਕ ਇੱਥੇ ਸੀ ਚਿੱਟਾ ਵੇਚਦੇ ਆ, ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਸਵਾਰੀ ਨੂੰ ਹੁਣ ਪੁੱਛ ਕੇ ਬਿਠਾਵਾਂ?
ਹਾਂਜੀ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਚਿੱਟਾ ਵੇਚਦੇ ਸਰ, ਤੁਹਾਨੂੰ ਜੇ ਪਤਾ ਹੀ ਆ ਉਹਨਾਂ ਨੂੰ ਫੜੋ, ਮੈਨੂੰ ਕਿਉਂ ਮਾਰ ਰਹੇ ਹੋ?
ਉਹ ਖੁਦ ਰੋਕਦੇ ਰਹੇ ਆ, ਜਿਹੜੇ ਮੇਨ ਆਫੀਸਰ ਸੀਗੇ ਉਹ ਰੋਕਦੇ ਰਹੇ ਵੀ ਵੀਰ ਬੱਸ ਕਰ, ਬੱਸ ਕਰ, ਪਰ ਉਹ ਨਹੀਂ ਰੁਕੇ।
ਉਹ ਰੋਕਦੇ ਰਹੇ ਕਿ ਨਾ, ਪਰ ਉਹ ਨਹੀਂ ਹਟਿਆ ਕਾਂਸਟੇਬਲ।
ਉਹ ਪਤਾ ਨਹੀਂ ਕੀ ਖਾਧਾ ਪੀਤਾ ਸੀ ਉਹਨਾਂ ਦਾ, ਬਸ ਅੰਨ੍ਹੇਵਾਹ ਚੱਲੀ ਗਏ ਨੇ ਬਸ।
ਸੋ ਸਿਆਣੇ ਕਹਿੰਦੇ ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਮਸਲਾ ਸਾਰਾ ਰੋਟੀ ਦਾ।
ਰੋਟੀ ਦਾ
ਇਹ ਮਸਲੇ ਰੋਟੀ ਦੇ ਨੇ, ਰੋਟੀਆਂ ਤਾਂ ਸਰਕਾਰਾਂ ਨੇ ਕੀ ਦੇਣੀਆਂ, ਪਰ ਸਾਨੂੰ ਅਚਾਰ ਲਪਾਹਜ ਕਰਤਾ। ਇੱਕ ਬੰਦਾ ਪੜ੍ਹਿਆ ਲਿਖਿਆ ਇੰਜੀਨੀਅਰ ਬਣ ਕੇ ਅੱਜ ਦਰਬਦਰ ਦੇ ਧੱਕੇ ਖਾ ਕੇ ਆਟੋ ਤੇ ਜੇ ਆਪਣੇ ਪਰਿਵਾਰ ਨੂੰ ਰੋਟੀ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਅੱਜ ਸਿਵਲ ਹਸਪੀਟਲ ਦਾ ਤੁਹਾਨੂੰ ਦਿਖਾ ਦਈਏ, ਸਿਵਲ ਹਸਪੀਟਲ ਦੇ ਬਾਹਰ ਅਸੀਂ ਖੜੇ ਹਾਂ ਅੱਜ, ਤੇ ਇਹ ਬੰਦਾ ਇੱਥੇ ਐਮ ਐਲ ਆਰ ਕਟਾਉਣ ਆਇਆ ਆ। ਐਮ ਐਲ ਆਰ ਕਟਾ ਕੇ ਦਰਖਾਸਤ ਦੋਗੇ ਮਾਨਯੋਗ ਸੀ ਪੀ ਸਾਹਿਬ ਨੂੰ?
ਮੇਰੇ ਨਾਲ ਦੇਖੋ ਸਰ ਨਜਾਇਜ਼ ਹੋਇਆ ਮੇਰਾ ਨਾ, ਮੈਨੂੰ ਕਾਰਨ ਤਾਂ ਦੱਸੋ।
ਬਿਲਕੁਲ ਪੁੱਛਣਾ ਸਾਡਾ ਬਣਦਾ ਵੀ ਕੁੱਟਿਆ ਕਿਉਂ ਸੀ, ਸਾਨੂੰ ਰੀਜ਼ਨ ਤਾਂ ਦੱਸ ਦਿਓ ਉਹਦਾ।
ਮੈਂ ਫਾਂਸੀ ਚੜ੍ਹਨ ਨੂੰ ਵੀ ਤਿਆਰ ਆ। ਜੇ ਮੁਲਾਜ਼ਮ ਦੇ ਕੋਈ ਹੱਥ ਲਾ ਦੇ, ਹਰੇਕ ਤੁਹਾਨੂੰ ਪਤਾ ਉਹ ਕੀ ਕਰਦੇ ਹੈਗੇ, ਤਾਂ ਉਹ ਵੀ ਇਨਸਾਨ ਆ, ਸਿਰਫ ਇੱਕ ਕੱਪੜਾ ਹੀ ਆ ਉਹਨਾਂ ਦਾ, ਜਿਹਦੀ ਰਿਸਪੈਕਟ ਕਰਦੇ ਆ ਯੂਨੀਫਾਰਮ ਦੀ।
ਰਿਸਪੈਕਟ ਤਾਂ ਯੂਨੀਫਾਰਮ ਦੀ ਆ।
ਇੱਕ ਕੱਪੜਾ ਹੀ ਹੁੰਦਾ ਜੀਂਦੇ ਦੇ ਉੱਤੇ ਕੱਪੜਾ, ਤੇ ਜੇ ਮਰੇ ਤੇ ਪਰ ਉੱਚ ਉੱਤੇ ਫਿਰ ਉੱਚ ਕੱਫਣ ਪੈ ਜਾਂਦਾ। ਉਹੀ ਵਰਦੀ ਉਹਨਾਂ ਦੇ ਪਾਈ ਆ ਤੇ ਅਫਸਰ ਬਣ ਕੇ, ਨਹੀਂ ਪਾਈ ਤਾਂ ਅਸੀਂ ਆਮ ਲੋਕ ਆ, ਪਰ ਇਨਸਾਨੀਅਤ ਤਾਂ ਹਰ ਇੱਕ ਦੇ ਵਿੱਚ ਜਿੰਦੀ ਹੋਣੀ ਚਾਹੀਦੀ ਹੈ।
ਇਹ ਨਹੀਂ ਸੋਚ ਇਹ ਨਹੀਂ ਸੋਚਦੇ ਕਿ ਉਹਨਾਂ ਦੇ ਵੀ ਬੱਚੇ ਆ।
ਨਹੀਂ ਚਲੋ ਆਪਾਂ ਸਰ ਇਸ ਗੱਲ ਨਾਲ ਐਗਰੀ ਹੈ ਵੀ ਚਲੋ ਕੁਛ ਆਟੋ ਵਾਲੇ ਗਲਤ ਕੰਮ ਕਰਦੇ ਨੇ, ਮੰਨ ਲੈਂਦੇ ਆ, ਪਰ ਜੇ ਇਸੀ ਆਪਾਂ ਇਹਦੇ ਪਾਸੇ ਦੂਜਾ ਦੇਖੀਏ, ਪੰਜਾਬ ਪੁਲਿਸ ਵਿੱਚ ਬਹੁਤ ਅਫਸਰ ਸਤਿਕਾਰਯੋਗ ਨੇ, ਬਹੁਤ ਵਧੀਆ ਕੰਮ ਕਰਦੇ ਪਏ ਨੇ, ਤੇ ਵਿੱਚ ਕੁਛ ਇਦਾਂ ਦੇ ਵੀ ਹੈਗੇ ਨੇ।
ਠੀਕ ਹੈ ਜੀ। ਬਿਲਕੁਲ, ਹਰ ਇੱਕ ਪਾਸੇ ਨੈਗੇਟਿਵ ਪੋਜ਼ਿਟਿਵ ਹੁੰਦਾ।
ਹਰੇਕ ਪਾਸੇ ਨੈਗੇਟਿਵ ਪੋਜ਼ਿਟਿਵ ਹੁੰਦਾ ਹੁੰਦਾ ਵਾ।
ਹੁੰਦਾ ਹੁੰਦਾ।
ਜੇ ਤੁਸੀਂ ਬੰਦਾ ਰੋਕਿਆ, ਘੱਟੋ ਘੱਟ ਪਹਿਲਾਂ ਪੁੱਛ ਤਾਂ ਲਵੋ ਉਹਨੂੰ। ਆਏ ਪੁੱਛਿਆ ਨਹੀਂ, ਸਿੱਧੀਆਂ ਡਾਂਗਾ ਸ਼ੁਰੂ ਕਰਦੀਆਂ।
ਤੁਸੀਂ ਮੈਨੂੰ ਥਾਣੇ ਲੈ ਜਾਓ, ਵੈਰੀਫਾਈ ਕਰ ਲਓ। ਤੁਸੀਂ ਮੈਨੂੰ ਥਾਣੇ ਲੈ ਜਾਓ, ਵੈਰੀਫਾਈ ਕਰ ਲਓ। ਉੱਥੇ ਮਾਰ ਮਾਰ ਕੇ ਤੁਸੀਂ ਲੈ ਗਏ। ਜੇ ਸਰ ਮੈਂ ਗਲਤ ਹੁੰਦਾ, ਤੁਹਾਨੂੰ ਪਤਾ ਉਹ ਛੱਡਦੇ ਆ? ਜੇ ਮੈਂ ਗਲਤ ਹੁੰਦਾ, ਉਹ ਛੱਡਦੇ ਆ?
ਸੋ ਆ ਗੱਡੀ ਉੱਤੇ ਇਹਨਾਂ ਨੇ ਆਪਣਾ ਨੰਬਰ ਤੱਕ ਲਿਖਾਏ ਹੋਏ ਨੇ, ਸਾਰਾ ਕੁਝ ਲਿਖਾਇਆ ਹੋਇਆ।
ਆ ਦੇਖੋ, ਮੇਰੀ ਗੱਡੀ ਤੇ ਵੀ ਡੰਡੇ ਮਾਰੇ, ਮੇਰੀ ਨੰਬਰ ਪਲੇਟ ਵੀ ਪਿਛਲੀ ਡਿੱਗ ਗਈ।
ਗੱਡੀ ਦੇ ਉੱਤੇ ਗੱਡੀ ਨੂੰ ਵੀ ਸੱਟ ਮਾਰੀਆਂ ਗਈਆਂ ਤੇ ਤੇ ਨੰਬਰ ਪਲੇਟ ਸਾਰਾ ਕੁਝ ਲਿਖਾਇਆ ਹੋਇਆ ਆ।
ਆਹ ਦੇਖੋ,
ਫਿਰ ਵੀ ਪਹਿਲਾਂ ਕਹਿੰਦੇ ਆ ਆਮ ਆਦਮੀ ਦੇ ਉੱਤੇ, ਆਮ ਆਦਮੀ ਨੂੰ ਹੱਥ ਲਾਉਣ ਲੱਗੇ ਇਹਨਾਂ ਦਾ ਹੱਥ ਖੁੱਲ ਜਾਂਦੇ ਆ।
ਮੈਂ ਚਾਹੁੰਦਾ ਉਹਨੂੰ ਸਸਪੈਂਡ ਕੀਤਾ ਜਾਵੇ, ਉਹਨੂੰ ਪਤਾ ਲੱਗੇ ਕੀ ਤਕਲੀਫ।
ਜਦੋਂ ਇਹਨਾਂ ਦੇ ਕਿਸੇ ਬੰਦਾ ਰਸੂਖਦਾਰ ਮੂਹਰੇ ਹੋਵੇ ਫਿਰ ਇਹਨਾਂ ਦੇ ਹੱਥ ਕੰਬਦੇ ਆ। ਗੱਡੀ ਦੀ ਲਾਈਟਾਂ ਵੀ ਤੋੜਤੀਆਂ ਮਾਰ ਮਾਰ ਕੇ, ਬੰਪਰ ਤੋੜਤਾ, ਲਾਈਟਾਂ ਤੋੜਤੀਆਂ, ਤੇ ਅੰਦਰ ਹੁਣ ਬੰਦਾ ਜਿਹੜਾ ਮਰ ਮਰ ਕੇ ਰੋਟੀ ਕਮਾ ਰਿਹਾ, ਉਹ ਹੁਣ ਕੀ ਕਰੇ? ਇਹ ਟਾਪਾ ਤੋੜਤਾ। ਹੁਣ ਕੀ ਮੰਗ ਕਰਦਾ ਇਨਸਾਫ ਦੀ?
ਇਨਸਾਫ ਦੀ ਸਰ ਇਹ ਮੰਗ ਕਰਦਾ ਕਿ ਉਸ ਪੁਲਿਸ ਵਾਲੇ ਨੂੰ ਜਿਹਨੇ ਮੈਨੂੰ ਮਾਰਿਆ ਨਾ, ਉਹਨੂੰ ਵੀ ਏਦਾਂ ਮਾਰਿਆ ਜਾਵੇ ਤੇ ਇਹਨੂੰ ਪਤਾ ਲੱਗੇ ਨਾ ਕੀ ਦਰਦ ਹੁੰਦੀ ਆ। ਉਹਨੂੰ ਸਸਪੈਂਡ ਕੀਤਾ ਜਾਵੇ ਸਰ, ਇਹਨੂੰ ਪਤਾ ਲੱਗੇ ਕਿੱਦਾਂ ਕਿਸੇ ਨੂੰ ਮਾਰਦੇ
ਇਹ ਹੋਕੇ ਤੁਸੀਂ ਸੁਣਦੇ ਪਏ ਹੋ, ਇਹ ਹੋਕੇ
ਭਾਈ ਮੈਂ ਦਿਲ ਤੋਂ ਕਰਦਾ।
ਜਿਹੜੇ ਨਿਕਲਦੇ ਉਹਨੂੰ ਪਤਾ ਹੁੰਦਾ, ਤੇ ਇਹ ਹੋਕੇ ਲੈ ਵੀ ਬੰਦੇ ਨੇ ਮਹਾਰਾਜ। ਉਹ ਪਾਣੀ ਪਿਲਾ।
ਭਾਜੀ ਪਹਿਲੀ ਗੱਲ ਤਾਂ ਅਸੀਂ ਇਨਸਾਫ ਤੇ ਭਰੋਸਾ ਨਹੀਂ ਕਰਦੇ ਪਏ, ਠੀਕ ਹੈ ਜੀ। ਸਿੱਧੂ ਮੂਸੇਵਾਲਾ ਮਰ ਗਿਆ ਵਿਚਾਰਾ, ਕਿਸੇ ਨੇ ਨਹੀਂ ਪੁੱਛਿਆ, ਜਿਹੜੇ ਨਾਲ ਲੈ ਕੇ ਫਿਰਦੇ ਸੀ ਉਹਨਾਂ ਨੇ ਨਹੀਂ ਪੁੱਛਿਆ ਵੀ ਹਾਂ ਵੀ ਕਿਉਂ, ਕਦੀ ਕਿਸੇ ਨੇ ਉਹਦੇ ਬਾਰੇ ਬਿਆਨ ਹੀ ਨਹੀਂ ਦਿੱਤੇ।
ਕਹਿੰਦੇ ਅੱਤਵਾਦ ਵੱਖਵਾਦ ਹੈ,
ਉਤੋਂ ਸਾਨੂੰ ਪੰਜਾਬ ਨੂੰ ਬਦਨਾਮ ਕੀਤਾ ਜਾਂਦੀ ਹੈ, ਕੰਗਣਾ ਵਰਗੀਆਂ ਆ ਕੇ ਕਹਿ ਰਹੀਆਂ ਜੀ ਇੱਥੇ ਆਤੰਕਵਾਦ ਆ। ਆਤੰਕਵਾਦ ਫਿਰ ਸਾਡੇ ਪੰਜਾਬ ਪੁਲਿਸ ਦੀਆਂ ਜਦੋਂ ਇੱਦਾਂ ਦੀਆਂ ਖਬਰਾਂ ਜਾਣਗੀਆਂ ਫਿਰ ਕੌਣ ਬਦਨਾਮ ਹੋਊਗਾ ਉਹਦੇ ਆਤੰਕਵਾਦ।
ਅੱਤਵਾਦ ਵੱਖਵਾਦ।
ਅਸੀਂ ਬ੍ਰਦਰ, ਮੈਂ ਅੱਗੇ ਵੀ ਕਿਹਾ ਸੀ, ਮੈਂ ਆਟੋ ਵਾਲਿਆਂ ਦੇ ਨਾਲ ਆ, ਮੈਂ ਹਮੇਸ਼ਾ ਪਹਿਲਾਂ ਵੀ ਆਟੋ ਵਾਲਿਆਂ ਦੀ ਆਵਾਜ਼ ਚੱਕੀ ਆ, ਅੱਜ ਵੀ ਤੇਰੇ ਨਾਲ ਆ। ਤੇਰੀ ਖਬਰ ਦਾ ਨਸ਼ਰ ਕਰਾਂਗੇ, ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਮੈਡੀਕਲ ਕਰਾ ਕੇ ਤੁਸੀਂ ਸੀ ਸੀਪੀ ਸਾਹਿਬ ਨੂੰ ਪੇਸ਼ ਹੋਵੋ, ਅਸੀਂ ਫਿਰ ਤੁਹਾਡੀ ਇੱਕ ਵਾਰ ਖਬਰ ਕਰਾਂਗੇ। ਸੋ ਆ ਤੁਸੀਂ ਆਪਣੇ
ਇੱਕ ਇੱਕ ਮੈਂ ਸਾਰੇ ਆਪਣੇ ਆਵਾਮ ਨੂੰ, ਆਪਣੇ ਪੰਜਾਬ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਕੋਈ ਵੀ ਤਕਲੀਫ ਹੋਵੇ, ਠੀਕ ਆ ਜੀ, ਸਿਰਫ ਇੱਕ ਹੀਰਾ ਭਾਜੀ ਨੇ ਸਾਡੇ ਜਿਹੜੇ ਇਸ ਚੀਜ਼ ਤੇ ਖਬਰ ਚੱਕਦੇ ਨੇ ਤੇ ਸਾਨੂੰ ਸਪੋਰਟ ਕਰਦੇ ਨੇ ਅੱਗੇ।
ਮੈਂਸ਼ਨ ਕਰੋ,
ਬਾਕੀ ਅਸੀਂ ਬਹੁਤ ਵੇਖੇ ਹੋਏ
ਮੁੱਦਾ ਚੱਕਦੇ
ਸੱਚ ਦਾ ਸਾਥ ਦਿੰਦੇ, ਮੈਂ ਦੇਖ ਲਿਆ
ਨੇ, ਜੇ
ਸੱਚ ਦਾ ਸਾਥ ਦੇ।
ਸਰ।
ਸੱਚ ਦਾ ਸਾਥ ਲੈਣਾ ਨਾ ਸਿਰਫ ਇੱਕ ਹੀਰਾ ਭਾਜੀ ਨੇ, ਠੀਕ ਆ ਜੀ।
ਨਾਲੇ ਜਦੋਂ ਦੀ ਆ
ਇਹ ਨਹੀਂ ਕਿ ਵੀ ਇਹ ਪ੍ਰੈਸ 'ਚ ਹੁਣ ਸਾਡੇ ਕੋਲ ਆਏ ਅਸੀਂ ਤਾਂ ਕਹਿ ਰਹੇ ਹਾਂ, ਇਹਨਾਂ ਦੀਆਂ ਖਬਰਾਂ ਦੇਖ ਚੁੱਕੇ ਹਾਂ, ਸੱਚ ਦੇਖ ਚੁ ਦੇਖ ਚੁੱਕੇ ਹਾਂ।
ਇਹਨਾਂ ਦੇ ਪੇਜ ਤੇ ਵੀ ਦੇਖੋ, ਕੋਈ ਫਾਲਤੂ ਖਬਰ ਨਹੀਂ ਮਿਲੇਗੀ ਤੁਹਾਨੂੰ। ਬਾਕੀ ਦੇਖੋ
ਇਹਨਾਂ ਨਾਲ ਵੀ ਧੱਕਾ ਹੋਇਆ ਸੀਗਾ, ਨਜਾਇਜ਼ ਪਰਚਾ ਵੀ ਹੋਇਆ ਸੀਗਾ, ਠੀਕ ਹੈ ਜੀ, ਸਾਨੂੰ ਸਾਰਾ ਕੁਝ ਪਤਾ ਵਾ।
ਬਿਲਕੁਲ। ਹਾਂਜੀ,
ਇਸ ਲਈ ਅਸੀਂ ਇਸ ਭਾਈ ਨੂੰ ਸੱਦਿਆ ਵੀ ਜੇ ਸੱਚ ਦੀ ਆਵਾਜ਼ ਚੱਕਣੀ ਸਿਰਫ ਇਸ ਭਾ ਇਹ ਭਾਈ ਚੱਕ ਸਕਦੇ ਨੇ। ਤੇ ਹੀਰਾ ਭਾਈ ਦਾ ਵੀ
ਸੋ ਬਿਲਕੁਲ
ਨਾਲੇ ਭਾਈ ਜਦੋਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਨਾ, ਪੁਲਿਸ ਦਾ ਗ੍ਰਾਫ ਇੰਨਾ ਕੁ
ਬਹੁਤ ਬਹੁਤ ਧੰਨਵਾਦ।
ਪਾਣੀ ਪਿਲਾ ਦੇ ਯਾਰ।
ਗਿਰ ਗਿਆ ਨਾ, ਪੁੱਛੋ ਨਾ।
ਕੋਈ ਕੰਟਰੋਲ ਰਿਹਾ ਹੀ ਨਹੀਂਗਾ।
ਬਹੁਤ ਬੁਰਾ ਹਾਲ ਹੋ ਗਿਆ ਵਾ ਪੁਲਿਸ ਦਾ, ਪ੍ਰਸ਼ਾਸਨ ਦਾ।
ਸੋ ਬਿਲਕੁਲ United Post ਤੇ ਤੁਸੀਂ ਭਰੋਸਾ ਰੱਖੋ। United Post ਜੇ ਚੈਨਲ ਦਾ ਆਗਾਜ਼ ਹੋਇਆ ਤਾਂ ਤੁਹਾਡੇ ਮਿਡਲ ਕਲਾਸ ਭਰਾਵਾਂ ਦੇ ਆਵਾਜ਼ ਚੁੱਕਣ ਲਈ ਹੋਇਆ, ਤੇ ਮੈਂ ਚੱਕਦਾ ਰਵਾਂਗਾ, ਚਾਹੇ ਇਹਦੇ ਲਈ ਹੋਰ ਵੀ ਤਸੀਹੇ ਭੁਗਤਣੇ ਪੈਣ। ਸੋ
ਇੱਕ ਇਸ ਭਾਜੀ ਹੁਣ ਆਟੋ ਵਾਲੇ ਕੋ ਤੁਹਾਨੂੰ ਵੀ ਪਤਾ ਇੰਨੇ ਪੈਸੇ ਨਹੀਂ ਹੁੰਦੇ। ਅਸੀਂ ਇਹ ਪੁੱਛਾਂਗੇ ਵੀ ਇਹਦਾ ਇਲਾਜ ਕੌਣ ਕਰਾਊਗਾ ਜੇ ਮੰਨ ਲਓ ਪਸਲੀ ਟੁੱਟੀ ਹੋਈ ਜਾਂ ਹੋਰ ਸੱਟਾਂ ਲੱਗੀਆਂ ਹੋਈਆਂ, ਸਿਰ ਤੇ ਵੱਜੀਆਂ ਹੋਈਆਂ,
ਆ ਦੇਖੋ, ਹੱਥ ਲਾ ਕੇ ਦੇਖ ਲਓ।
ਸੋ ਆਹ ਸੋਜਾਂ ਪਈਆਂ ਹੋਈਆਂ ਨੇ।
ਰੱਬ ਨਾ ਕਰੇ ਕੋਈ ਵੱਧ ਗੱਲ ਹੋ ਜੇ, ਇਸ ਚੀਜ਼ ਦਾ ਹਰਜਾਨਾ ਕੌਣ ਭਰੂਗਾ?
ਸੋ ਬਿਲਕੁਲ ਤੁਸੀਂ ਮੈਡੀਕਲ ਤਾਂ ਕਰਾਓ, ਫਿਰ ਹਰਜਾਨੇ ਵੀ ਆਪ ਹੀ ਭਰਨਗੇ ਕਰਾਉਣ ਵਾਲੇ। ਸੋ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਇੱਦਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਕੀ ਹੋਣਾ ਚਾਹੀਦਾ, ਜਿਹੜੇ ਇੱਦਾਂ ਗਰੀਬਾਂ ਦੇ ਉੱਤੇ ਤਸੀਹੇ ਦਿੰਦੇ ਨੇ, ਆਪਣਾ ਫੋਕਾ ਰੋਬ ਝਾੜਦੇ ਨੇ। ਸਿੱਧੂ ਮੂਸੇਵਾਲੇ ਦੇ ਗਾਣੇ ਵਿੱਚ ਵੀ ਇੱਕ ਗੱਲ ਆਈ ਸੀ, ਕਹਿੰਦੇ ਮਾੜੇ ਨੂੰ ਦਬਕਾਣਾ ਕਾਹਦਾ, ਜੋ ਪਹਿਲਾਂ ਹੀ ਘਾਬਰਦਾ, ਆਂਦਾ ਪੁੱਤ ਸਵਾਦ ਜਦੋਂ ਮਿਲੇ ਪੁੱਤ ਬਰਾਬਰ ਦਾ। ਸੋ ਬਰਾਬਰ ਦੇ ਪੁੱਤਰਾਂ ਨਾਲ ਬਾਂਹ ਲਾਓ, ਫਿਰ ਪਤਾ ਲੱਗਦਾ ਗਰੀਬ ਨੂੰ ਤਾਂ ਹਰੇ ਕੋਈ ਹੱਥ ਚੱਕ ਲੈਂਦਾ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ United Post. ਕੈਮਰਾਮੈਨ ਰਾਜ ਦੇ ਨਾਲ ਮਨੋਜ ਹੀਰਾ।